ਇਹ ਵੀ ਕੱਲੇ ਕੱਲੇ ਖਾਣਾ ਹੈ? ਕਮਾਲ ਹੋ ਗਈ, ਸੇਬ ਕੀ, ਕੇਲੇ ਕੀ, ਸਾਰਾ ਕੁਛ ਕੱਲੇ ਕੱਲੇ ਖਾ ਗਏ, ਮੈਨੂੰ ਪੁੱਛਿਆ ਤੱਕ ਵੀ ਨਹੀਂ।
ਮੇਰੀ ਗੱਲ ਸੁਣ ਲੈ, ਸਭ ਤੋਂ ਪਹਿਲਾਂ ਮੈਂ ਤੇਰੇ ਵਾਸਤੇ ਹੀ ਕੱਟਦੀ ਹੁੰਦੀ ਹੈਗੀ।
ਹਾਂ, ਵੀ ਪੁੱਛਿਆ ਤਾਂ ਨਹੀਂ ਨਾ।
ਹੁੰਦਾ ਹੈਗਾ, ਫਿਰ ਮੈਂ ਦੱਸ ਹੋਰ ਕੀ ਕਰਾਂ ਹੁਣ? ਮੈਂ ਤਾਂ ਖਾਣੇ ਹੀ ਨੇ ਭਾਈ, ਹੁਣ ਨਹੀਂ ਪਈ ਪਈ ਚੀਜ਼ ਖਰਾਬ ਹੋ ਜਾਂਦੀ ਹੈ।
ਜਦੋਂ ਤੁਹਾਨੇ ਕੱਟਿਆ ਪਹਿਲਾਂ, ਤੁਸੀਂ ਉਹ ਵੀ ਕੱਲਾ ਖਾ ਗਏ, ਦੂਜਾ ਕੱਟਿਆ ਉਹ ਵੀ ਕੱਲਾ ਖਾ ਗਏ, ਕੇਲਾ ਚੱਕ ਕੇ ਲਿਆਏ ਸੀ ਉਹ ਵੀ ਤੁਸੀਂ ਕੱਲੇ ਕੱਲੇ ਛਿਲਕੇ ਖਾ ਗਏ, ਹੁਣ ਨਾਸ਼ਪਤੀ ਲੈ ਕੇ ਆਏ ਹੋ, ਇਹ ਵੀ ਕੱਲੇ ਕੱਲੇ ਖਾਓਗੇ?
ਮੇਰੀ ਗੱਲ ਸੁਣ ਲੈ, ਲੈ ਆਹ ਨਾਸ਼ਪਤੀ ਤੂੰ ਖਾ ਲੈ।
ਮੈਂ ਤਾਂ ਹੁਣ ਖਾਂਦੀ ਨਹੀਂ।
ਕਿਉਂ ਨਹੀਂ ਖਾਂਦੀ? ਦੇਖ ਲੈ।
ਬਸ ਤੁਸੀਂ ਖਾਓ ਹੁਣ ਕੱਲੇ ਕੱਲੇ।
ਐ ਨਹੀਂ ਹੁੰਦਾ ਹੈਗਾ।
ਪਹਿਲਾਂ ਵੀ ਤਾਂ ਕੱਲੇ ਕੱਲੇ ਖਾਧੇ ਹੀ ਆ, ਫਿਰ ਹੁਣ ਵੀ ਖਾਓ।
ਖਾਣ ਦੀ ਹਿੰਮਤ ਰੱਖਿਆ ਕਰ, ਮੇਰੇ ਸਰੀਰ ਤੋਂ ਪਤਾ ਲੱਗਦਾ ਵੀ ਮੈਂ ਕੁਛ ਖਾਂਦੀ ਹੈਗੀ। ਜੇ ਮੈਂ ਤੈਨੂੰ ਦਿਖਾ ਦਾਂ ਨਾ, ਤੇਰਾ ਵੀ ਪਤਾ ਲੱਗ ਜੂਗਾ ਵੀ ਤੂੰ ਕੁਛ ਖਾਂਦੀ ਹੈ ਕਿ ਨਹੀਂ ਖਾਂਦੀ ਹੈਗੀ।
ਬੇਇੱਜ਼ਤੀ ਨਹੀਂ ਕਰਨੀ ਬਈ ਮੇਰੀ।
ਨਾ, ਬੇਇੱਜ਼ਤੀ ਹੁਣ ਹੋਊਗੀ।
ਆਹ ਤਾਂ ਗਲਤ ਗੱਲ।
ਬੇਇੱਜ਼ਤੀ ਕਰ ਰਹੀ ਹੈ, ਤੇਰੀ ਵੀ ਹੋਣੀ ਜ਼ਰੂਰੀ ਹੈ।
ਹਾਂ, ਮੈਂ ਨਹੀਂ ਕਰਾਂਦੀ ਹੈਗੀ। ਆ ਦੇਖੋ, ਹਲੇ ਕਹਿੰਦੇ ਤੂੰ ਖਾ ਲੈ, ਨਾਲ ਲੱਗ ਗਏ ਖਾਣ ਫੇਰ ਤੋਂ।
ਲੈ ਫੜ ਭੁੱਖੀ ਹੈ, ਇੱਕ ਫਾੜੀ ਲੈ ਲੈ। ਲੈ ਫੜ ਭੁੱਖੀ ਹੈ। ਲੈ ਫੜ ਲੈ ਲੈ। ਮੈਂਨੇ ਦੋ ਸੇਬ ਕੱਟੇ ਸੀਗੇ, ਮੈਂ ਕਿਹਾ ਚੱਲ ਇੱਕ ਤੂੰ ਖਾ ਲੇਂਗੀ, ਇੱਕ ਮੈਂ ਖਾ ਲੂੰ। ਤੂੰ ਤਾਂ ਲਵੀ ਨਹੀਂ ਆਉਂਦੀ, ਤੈਨੂੰ ਹਾਕਾਂ ਮਾਰੀ ਜਾਂਦੀ ਆ ਕਿ ਫੋਨ 'ਚ ਹੀ ਵੜੀ ਰਹਿਣੀ ਹੈ।
ਉਹ ਪੇਪਰ ਮੁੱਕ ਗਏ, ਹੁਣ ਫੋਨ ਹੀ ਚਲਾਉਂਗੀ, ਹੋਰ ਕੀ ਕਰੂੰ ਮੈਂ?
ਖਾ ਲਾ ਹੁਣ ਛੇਤੀ, ਹੁਣ ਦੇਖੀ ਜਾਂਦੀ ਆ ਮੇਰੇ ਮੂੰਹ ਕਨੀ।
ਖਾ ਰਹੀ ਹਾਂ।
ਨਾਸ਼ਪਾਤੀ ਥੋੜੀ ਜਿਹੀ ਖੱਟੀ ਜਿਹੀ ਹੈ, ਹੁਣ ਵਧੀਆ ਵੀ ਨੀ ਲੱਗ ਰਹੀ ਹੈਗੀ।
ਆਪ ਹੀ ਰੱਖ ਦੋ।
ਨਾ ਨਾ, ਖਾ ਤੂੰ। ਤੂੰ ਖਾ, ਤੇਰੇ ਲਈ ਵਧੀਆ ਨਾ।
ਨਾਲੇ ਖੱਟੀ ਆ, ਖਰਾਬ ਚੀਜ਼ਾਂ ਖਵਾ ਰਹੇ ਹੋ, ਤਾਂ ਹੀ ਦਿੱਤੀ ਆ ਮੈਨੂੰ ਇੱਕ ਫਾੜੀ ਵੀ।
ਨਾ ਤੂੰ ਖਾਇਆ ਕਰ, ਜਿਹੜੇ ਤੇਰੇ ਸਰੀਰ ਦੇ ਵਿੱਚ ਕਮੀਆਂ ਨੇਗੀਆਂ, ਮੋਟੀ ਨਹੀਂ ਤੂੰ ਹੁੰਦੀ ਹੈਗੀ, ਉਹ ਇਹਨਾਂ ਨਾਲ ਮੋਟੀ ਹੋ ਜਾਏਗੀ ਤੂੰ। ਖੱਟੀਆਂ ਮਿੱਠੀਆਂ ਚੀਜ਼ਾਂ ਸਾਰੀਆਂ ਖਾਇਆ ਕਰ।
ਇੱਕ ਫਾੜੀ ਨਾਲ ਤਾਂ ਹੋਈ ਖੜੀ ਆ ਮੈਂ ਮੋਟੀ।
ਹੋ ਜਾਏਗੀ।